ਹਾਂਜੀ, ਸਤਿ ਸ਼੍ਰੀ ਅਕਾਲ। ਅੱਜ ਅਸੀਂ ਚੱਲੇ ਹਾਂ ਜੀ ਅੰਮ੍ਰਿਤਸਰ ਨੂੰ ਤੇ ਬਾਹਰ ਮੌਸਮ ਬਹੁਤ ਜ਼ਿਆਦਾ ਖਰਾਬ ਆ, ਤੁਸੀਂ ਦੇਖ ਸਕਦੇ ਹੋ ਮੀਂਹ ਪੈ ਰਿਹਾ ਤੇ ਗੱਡੀ ਸਾਡੀ ਖੜੀ ਤਿਆਰ ਜਾਣ ਲਈ ਤੇ ਸਭੀ ਸਾਡੀ ਨਹਾਤੀ ਨੂਤੀ ਕੋਈ ਨਹੀਂ, ਤੁਹਾਨੂੰ ਮੈਂ ਦੱਸ ਦਿੰਦਾ।
ਇੰਨਾ ਵੀ ਨਹੀਂ। ਮੈਂ
ਹਾਂ, ਨਹੀਂ ਨਹਾਤੀ, ਚੱਲ ਕੋਈ ਨਾ, ਸਿਰ ਵੀ ਇਹਦਾ ਅਸੀਂ ਰਸਤੇ 'ਚ ਹੀ ਵਾਵਾਂਗੇ ਕਿਉਂਕਿ ਲੇਟ ਉੱਠੀ ਹੈ ਜੀ ਤੇ ਲੇਟ ਉੱਠਣ ਕਰਕੇ ਇਹਦਾ ਚੱਕਰ ਪੈ ਗਿਆ ਤੇ ਹੁਣ ਰੌਲਾ ਪਿਆ ਪਿਆ ਘਰੇ ਪੂਰਾ।
ਉਹ ਤਾਂ ਇਸ ਤੋਂ ਚੰਗਾ ਮੂੰਹ।
ਹਾਏ, ਆ ਪਿਤਾ ਜੀ ਦੇਖ ਲਓ ਮੇਰੇ, ਹਾਏ ਹਾਏ, ਪਿਤਾ ਜੀ ਦੀ ਟੌਰ ਦੇਖ ਲਓ ਪੂਰੀ ਆ। ਕਹਿੰਦੇ ਮੈਂ ਤਾਂ ਇੱਥੇ ਜਾਊ, ਮੁੱਛਾਂ ਸੈੱਟ ਕਰ ਲਿਆ, ਵਾਧੂ ਪੈਸੇ ਡੈਡੀ। ਲੋ ਜੀ, ਸਭੀ ਸਾਡੀ ਥੋੜੀ ਜੀ ਭਾਵੁਕ ਹੋ ਗਈ ਆ, ਕਹਿੰਦੀ ਵੀ ਡੈਡੀ ਜੀ ਨੂੰ ਨਾਲ ਨਹੀਂ ਲੈ ਕੇ ਆਏ, ਇਸ ਲਈ ਉਹ ਥੋੜਾ ਜਿਹਾ ਹੰਝੂ ਕਿਰਨ ਲੱਗ ਗਿਆ। ਦੇਖ ਲਓ।
ਲੈ ਸਬੂ।
ਹੈ ਮੇਰਾ ਪੁੱਤ ਸ਼ੈਬੂ।
ਨਹੀਂ, ਇਹ ਕਹਿੰਦੀ ਆ ਮੈਨੂੰ ਨਵਾਇਆ ਨਹੀਂ ਤਾਂ ਰੋਂਦੀ ਆ।
ਨਹੀਂ ਨਹੀਂ, ਇਹ ਗੱਲ ਨਹੀਂ ਹੈਗੀ।
ਹੈ ਸਭੀ ਤਾਂ ਰੋਂਦੀ ਆ।
ਚਲੋ ਕੋਈ ਗੱਲ ਨਹੀਂ, ਬਾਕੀ ਤੁਸੀਂ ਦੇਖ ਸਕਦੇ ਆ ਮੀਂਹ ਦਾ ਮਾਹੌਲ ਆ ਬਹੁਤ ਜ਼ਿਆਦਾ ਤੇ ਪਰ ਅਸੀਂ ਜਾਣਾ ਗੁਰਦੁਆਰੇ ਦਰਸ਼ਨ ਕਰਨ, ਜਾਣਾ ਹੀ ਜਾਣਾ, ਹਨਾ ਵੀ।
ਸਬੂ ਨਹਾਉਣਾ ਸੀ।
ਆਪਾਂ ਪਹੁੰਚ ਗਏ ਹਾਂ ਜੀ ਸਮਰਾਲੇ ਦੇ ਟ੍ਰੇਨ ਸਟੇਸ਼ਨ ਤੇ, ਤੇ ਅੱਜ ਅਸੀਂ ਟ੍ਰੇਨ ਦਾ ਸਫ਼ਰ ਕਰਕੇ ਦੇਖਣਾ ਵੀ ਹਰੇਕ ਚੀਜ਼ ਦਾ ਸਵਾਦ ਲੈ ਕੇ ਦੇਖਣਾ, ਠੀਕ ਆ ਜੀ। ਫਿਰ ਹੁਣ ਤੁਹਾਨੂੰ ਦਿਖਾਉਣੇ ਆ ਅਸੀਂ ਨਾਲ ਦੀ ਨਾਲ ਕਿੱਦਾਂ ਦਾ ਸਾਡਾ ਸਫ਼ਰ ਨਿਕਲਦਾ। ਤੇ ਸਭੀ ਸਾਡੀ ਨੇ ਲੈ ਲਈ ਆ ਟਿਕਟ ਜੀ, ਪੂਰੀ ਖੁਸ਼ ਆ ਹੁਣ।
ਨਹੀਂ।
ਹਾਂ, ਖੁਸ਼ ਨਹੀਂ ਗਾ ਤੂੰ? ਕਿਉਂ? ਕਿਉਂਕਿ ਇਹਨੇ ਬਰੱਸ਼ ਨਹੀਂ ਕੀਤਾ, ਇਸ ਲਈ ਖੁਸ਼ ਨਹੀਂ ਹੈ। ਲੋ ਜੀ, ਸਭੀ ਨੂੰ ਮਿਲ ਗਿਆ ਖਿਡੌਣਾ ਇੱਥੇ ਖੇਡਣ ਨੂੰ। ਓਏ ਡੰਡੀ ਵੱਢੂਗਾ।
ਹਾਂਜੀ ਹਾਂ, ਜਾ ਸਕਦੇ।
ਹਾਂ ਜਾ ਮਿੰਕੂ, ਰਹਿ ਤੂੰ, ਕੋਈ ਗੱਲ ਨਹੀਂ।
ਉਹ ਦੇਖੋ, ਉਹਦੀ ਮੰਮੀ ਬੈਠੀ।
ਉਹ ਲੈ ਕਿੰਨੇ ਉਹਦੇ ਮੰਮੀ ਡੈਡੀ ਵੀ ਇੱਥੇ ਹੀ ਨਾ, ਉਹ ਤਾਂ ਮਾਰਨਗੇ ਤੈਨੂੰ, ਨਾ ਕਰ।
ਨਹੀਂ ਮਾਰਦੇ।
ਉਹਦਾ ਮੂੰਹ ਪਤਲਾ ਜਿਹਾ ਏਦਾਂ ਐ ਮੂੰਹ ਵਾਲੇ ਨੇ।
ਟ੍ਰੇਨ ਸਾਡੀ ਆ ਗਈ ਆ ਜੀ, ਹੁਣ ਇੱਥੇ ਅਸੀਂ ਬਹਿ ਜਾਣਾ। ਟ੍ਰੇਨ ਦਾ ਸਫ਼ਰ ਸਾਡਾ ਪੂਰਾ ਵਧੀਆ ਲੰਘ ਰਿਹਾ ਜੀ। ਮੰਮੀ ਮੇਰੇ ਪੈ ਕੇ ਲੰਮੇ ਤੇ ਆ ਭਤੀਜੀ ਮੇਰੀ ਉੱਤੇ ਚੜੀ ਬੈਠੀ ਹੈ
ਯਾਰ ਤੇਰਾ ਕੋਲ
ਸੀਟਾਂ ਖਾਲੀ ਨੇ।
ਤੇ ਨਜ਼ਾਰੇ ਆ ਪੂਰੇ।
It's my
train ਤੋਂ ਆਪਾਂ ਉਤਰ ਗਏ ਆ ਜੀ ਤੇ ਇੱਥੇ ਦਾ ਮੌਸਮ ਵਧੀਆ ਆ, ਕੋਜ਼ੀ ਆ, ਧੁੱਪ ਚੜੀ ਆ, ਮੀਂਹ ਪੈ ਕੇ ਹਟਿਆ, ਬਟ ਠੀਕ ਆ।
ਕਿਉਂ?
ਤੇ ਤੁਸੀਂ ਦੇਖ ਸਕਦੇ ਹੋ ਬਹੁਤ ਦੁਨੀਆ ਉਤਰੀ ਆ ਸਾਡੇ ਨਾਲ। ਆਪਾਂ ਪਹੁੰਚ ਗਏ ਜੀ ਬੀੜ ਬਾਬਾ ਬੁੱਢਾ ਸਾਹਿਬ ਜੀ ਤੇ ਤੁਹਾਨੂੰ ਕਰੋ ਦਰਸ਼ਨ ਜੀ। ਗੁਰਦੁਆਰੇ ਤੋਂ ਜੀ ਸਾਨੂੰ ਮਿੱਸੇ ਪ੍ਰਸ਼ਾਦੇ ਵੀ ਮਿਲਦੇ ਆ ਤੇ ਮਿੱਸੇ ਪ੍ਰਸ਼ਾਦੇ ਵੀ ਆਪਾਂ ਇੱਥੋਂ ਛਕਾਂਗੇ ਜ਼ਰੂਰ ਲੈ ਕੇ, ਸਭੀ ਵੀ ਲੈ ਆਈ ਆ। ਇਹ ਜੀ ਪੁਰਾਤਨ ਇਤਿਹਾਸਿਕ ਖੂਹ ਦੀ ਟਿੰਡ, ਤੁਸੀਂ ਦਰਸ਼ਨ ਕਰ ਸਕਦੇ ਹੋ ਜੀ। ਇੱਥੋਂ ਬਾਬਾ ਬੁੱਢਾ ਜੀ ਸੇਵਾ ਕਰਦੇ ਸੀ ਖੂਹ ਦੀਆਂ ਟਿੰਡਾਂ ਚੋਂ ਪਾਣੀ ਭਰਦੇ ਸੀ, ਖੂਹ ਦੇ ਵਿੱਚੋਂ ਟਿੰਡਾਂ ਨਾਲ। ਇਸ ਗੁਰਦੁਆਰੇ ਦੇ ਵਿੱਚ ਫਿਰ ਸਾਨੂੰ ਜ਼ਿਆਦਾਤਰ ਨਵੇਂ ਵਿਆਹੇ ਜੋੜੇ ਦਿਸਣਗੇ ਜੀ, ਬਹੁਤ ਬਾਬਾ ਜੀ ਦਾ ਆਸ਼ੀਰਵਾਦ ਲੈਣ ਲਈ ਆਉਂਦੇ ਨੇ ਕਿਉਂਕਿ ਇੱਥੇ ਦੀ ਮਾਨਤਾ ਹੈ, ਬਾਬਾ ਜੀ ਤੋਂ ਆਸ਼ੀਰਵਾਦ ਲੈਂਦੇ ਆ ਲੋਕੀ। ਲੰਗਰ ਹਾਲ ਜੀ ਬਹੁਤ ਹੀ ਵੱਡਾ ਲੰਗਰ ਹਾਲ ਆ, ਤੁਸੀਂ ਦੇਖ ਸਕਦੇ ਹੋ। ਲੰਗਰ ਹਾਲ ਜੀ ਸੇਵਾ ਹੋ ਰਹੀ ਹੈ ਲੰਗਰ ਹਾਲ 'ਚ, ਅਸੀਂ ਬਹਿ ਕੇ ਛਕਾਂਗੇ ਪ੍ਰਸ਼ਾਦੇ। ਹੁਣ ਪ੍ਰਸ਼ਾਦੇ ਆ ਗਏ ਜੀ ਸਾਡੇ ਸੋਹਣੇ ਸੋਹਣੇ ਸੱਜ ਕੇ। ਹੁਣ ਆਪਾਂ ਆ ਗਏ ਆ ਜੀ ਗੁਰਦੁਆਰਾ ਸ਼੍ਰੀ ਸੰਨ ਸਾਹਿਬ ਬਾਸਰ ਕੇ ਗਿੱਲਾਂ। ਵਾਹਿਗੁਰੂ।
ਹਾਂਜੀ, ਹੁਣ ਆ ਗਏ ਜੀ ਗੁਰਦੁਆਰਾ ਛੇਹਰਟਾ ਸਾਹਿਬ ਤੇ ਦੇਖ ਸਕਦੇ ਹੋ ਬਾਹਰੋਂ ਵਿਊ ਗੁਰਦੁਆਰਾ ਸਾਹਿਬ ਜੀ ਦਾ। ਵਾਹਿਗੁਰੂ। ਇੱਥੇ ਗੁਰੂ ਸਾਹਿਬ ਜੀ ਨੇ, ਗੁਰੂ ਅਰਜਨ ਦੇਵ ਜੀ ਨੇ ਜੀ 6 ਹੱਟਾਂ ਦਾ ਖੂਹ ਲਵਾਇਆ ਸੀਗਾ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪ੍ਰਕਾਸ਼ ਹੋਣ ਦੀ ਖੁਸ਼ੀ ਵਿੱਚ, ਤੇ ਸਾਰਾ ਪਿੰਡ ਹਰਿਆ ਭਰਾ ਹੋਇਆ ਸੀ ਕਿਉਂਕਿ ਇੱਥੇ ਪਾਣੀ ਦੀ ਬਹੁਤ ਘਾਟ ਸੀਗੀ ਜੀ। ਤੇ ਗੁਰੂ ਅਰਜਨ ਦੇਵ ਜੀ ਨੇ ਪਿੰਡਾਂ ਵਾਲਿਆਂ ਤੇ ਕਿਰਪਾ ਕੀਤੀ, ਰਹਿਮਤ ਕੀਤੀ ਤੇ ਇੱਥੇ ਉਹਨਾਂ ਨੇ 6 ਹੱਠਾਂ ਦਾ ਖੂਹ ਲਗਵਾ ਕੇ ਦਿੱਤਾ ਜੀ। ਤੇ ਇੱਥੇ ਫਿਰ ਵਰ ਵੀ ਮਿਲਦਾ ਜੀ ਬੱਚੇ ਦੀ ਪ੍ਰਵਾਤੀ ਦਾ, ਜੇ ਕਿਸੇ ਨੇ ਇੱਥੇ ਆ ਕੇ ਇਸ਼ਨਾਨ ਕਰਦੇ ਨੇ ਆ ਕੇ। ਬਸੰਤ ਪੰਚਮੀ ਦਾ ਮੇਲਾ ਵੀ ਭਰਦਾ ਜੀ ਤੇ ਇੱਥੇ ਫਿਰ ਬਾਬਾ ਜੀ ਕਿਰਪਾ ਕਰਦੇ ਨੇ ਉਹਨਾਂ ਤੇ, ਤੇ ਬਹੁਤ ਆਨੰਦ ਆਉਂਦਾ ਜਿੱਥੇ ਗੁਰਦੁਆਰਾ ਸਾਹਿਬ ਆ ਕੇ ਜ਼ਰੂਰ ਆਉਣਾ ਚਾਹੀਦਾ ਜੀ। ਇਤਿਹਾਸਿਕ ਗੁਰਦੁਆਰਾ ਸਾਹਿਬ ਆ। ਵਾਹਿਗੁਰੂ ਸੱਚੇ ਪਾਤਸ਼ਾਹ। ਉੱਧਰ ਸਾਹਮਣੇ ਸਰੋਵਰ ਆ ਜੀ। ਇਹ ਹੈ ਜੀ ਖਾਲਸਾ ਕਾਲਜ ਅੰਮ੍ਰਿਤਸਰ।
ਉਹਦੇ ਕਰਕੇ ਸਾਫ਼ ਹੋਇਆ ਇੱਟਾਂ ਉੱਟਾਂ।
ਇੰਨਾ ਸੋਹਣਾ ਲੱਗਦਾ ਖਾਲਸਾ ਕਾਲਜ ਬਈ। ਦੇਖੋ, ਆ ਗਈ ਜੀ ਐਂਟਰੈਂਸ ਖਾਲਸਾ ਕਾਲਜ ਦੀ।
ਇਹ ਤੇ ਕੁੜੀਆਂ ਦੀ ਆ।
ਕੁੜੀਆਂ ਦੀ ਐਂਟਰੈਂਸ? ਉਹਦਾ ਮੁੰਡਾ ਨਿਕਲਿਆ ਹੁੰਦਾ ਬਾਹਰ।
ਐਂਟਰੈਂਸ ਕੁੜੀਆਂ ਦੀ ਆ, ਬਾਹਰ ਮੁੰਡੇ ਵੀ ਹੁੰਦੇ।
ਲੋ ਜੀ, ਪੰਗਾ ਪੈ ਗਿਆ ਮੋਟਰਸਾਈਕਲ ਦਾ, ਉਹ ਗੱਡੀ ਵਾਲੇ ਨੇ ਮਾਰਿਆ ਵਿੱਚ ਉਹਦੇ ਰੱਖ ਕੇ। ਇੱਧਰ ਦੀਦੀ ਸਾਡੇ ਵੱਲ ਦੇਖ ਰਿਹਾ, ਦੀਦੀ ਹੱਸਦੀ। ਇੱਧਰ ਚੱਕਰ ਪੈ ਗਿਆ ਤੇ ਸਾਨੂੰ ਮੌਕਾ ਮਿਲ ਗਿਆ ਜੀ ਲੰਘਣ ਦਾ। ਮਣੀ ਵੀਰ ਨੇ ਵੀ ਵਿੱਚ ਪਾਤੀ ਗੱਡੀ। ਐ ਮਣੀ ਵੀਰ, ਨੱਪੀ ਰੱਖ ਤੂੰ, ਮੈਂ ਤਾਂ ਦੇਖਣਾ ਨਹੀਂ ਟ੍ਰੈਫਿਕ ਕਿੱਧਰੋਂ ਆਉਂਦਾ ਕਿੱਧਰੋਂ ਨਹੀਂ। ਇੱਥੇ ਚੱਲਦਾ ਜੀ ਧੱਕਾ, ਜਿਹੜਾ ਕਹਿੰਦੇ ਨੀਗਾ ਜੱਟਾ ਸ਼ਰੇਆਮ ਤੂੰ ਧੱਕਾ ਕਰਦਾ, ਅੰਕਲ ਜੀ ਧੱਕਾ ਧੁੱਕਾ ਕਰਕੇ ਆ ਹੀ ਗਿਆ ਦੇਖ ਲਓ। ਤੇ ਹੁਣ ਅਸੀਂ ਵੀ ਐਂ ਅੰਦਰ ਆ ਗਏ ਆ ਤੇ ਸੜਕਾਂ ਤੇ ਇਉਂ ਚੱਲਦੇ ਜਿਵੇਂ ਪਿਓ ਦਾ ਰਾਜ ਹੁੰਦਾ। ਵੀਰ ਕਹਿੰਦਾ ਮੈਂ ਵੀ ਐਂ ਚੱਲੂੰਗਾ। ਚਲੋ ਜੀ, ਮਣੀ ਨੇ ਤਾਂ ਕੱਢ ਲਈ ਆ। ਲੋ ਜੀ, ਆ ਵੀਰ ਜੀ ਸਾਨੂੰ ਘੂਰਨ ਡੇ ਆ ਤੇ ਨਾਲ ਇਹਨਾਂ ਦੀ ਗਲਤੀ ਵੀ ਆ, ਵੇਖ ਲਓ, ਵੇਖ ਲਓ। ਸਾਨੂੰ ਇਹਦੇ ਕੀ ਗੱਲ ਆ, ਇਹਨਾਂ ਦਾ ਇਲੈਕਟ੍ਰਿਕ ਸਕੂਟਰ ਹੋ ਗਿਆ ਖਰਾਬ, ਇਹਨਾਂ ਨੇ ਰਸਤੇ 'ਚ ਹੀ ਕਹਿੰਦੇ ਸਾਡੇ ਪਿਓ ਵਾਲੀ ਸੜਕ ਹੀ ਉਹ। ਤੇ ਇੱਧਰ ਟ੍ਰੈਫਿਕ ਦੇਖ ਲਓ ਕਿੰਨਾ ਕਰਦਾ ਇਹਨਾਂ ਨੇ। ਤੇ ਮਨੀ ਵੀਰ ਨੇ ਹਾਰਨ ਵੀ ਮਾਰਿਆ ਤੇ ਤਾਂ ਵੀ ਨਹੀਂ ਮੰਨਿਆ ਗੱਲ। ਕੋਈ ਗੱਲ ਨਹੀਂ।
ਜ਼ਿਆਦਾ ਕਰੋ ਹੁੰਦੇ ਨਾ ਉੱਥੇ ਸਭ ਤੋਂ ਜ਼ਿਆਦਾ
ਕਰੋ ਥੋੜਾ ਬਹੁਤ ਪੀਜਨ ਆ।
ਜੋ ਵੀ ਆ ਪੀਜਨ ਜੇ ਉੱਥੇ ਪੱਕਾ ਭੂਤ।
ਪੀਜਨ। ਆਓ ਦੇਖੋ ਜੀ ਕਿੰਨੇ ਪੀਜਨ ਫਿਰਦੇ। ਤੇ ਤੂੰ ਹੈਗਾ ਤਾਂ ਹੈਗਾ, ਤੇਰੇ ਕਰਕੇ ਆਇਆ, ਤੂੰ ਤਾਂ ਭੂਤ ਹੀ ਆ।
ਨਹੀਂ, ਮੈਂ ਭੂਤ ਨਹੀਂ, ਸੱਚੀ ਭੂਤ ਹੁੰਦਾ ਨੇ।
ਹੁਣ ਆਪਾਂ ਆ ਗਏ ਆ ਜੀ ਸ਼ਹੀਦਾਂ ਸਾਹਿਬ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ। ਇੱਥੇ ਆਪਾਂ ਅੰਦਰ ਦਰਸ਼ਨ ਕਰਦੇ ਹਾਂ ਜੀ ਜੋੜਾ ਲਾ ਕੇ। ਵਾਹਿਗੁਰੂ ਜੀ। ਆ ਦੇਖੋ ਇੱਥੇ ਸੇਵਾ ਹੋ ਰਹੀ ਹੈ ਜੀ ਅੰਦਰ, ਛੱਤ ਦੀ ਡਾਊਨ ਸੀਲਿੰਗ ਹੋ ਰਹੀ ਆ। ਬਹੁਤ ਸੋਹਣਾ ਜੀ ਅੰਦਰ ਬਣ ਰਿਹਾ। ਵਾਹਿਗੁਰੂ। ਬਾਬਾ ਦੀਪ ਸਿੰਘ ਜੀ ਦੇ ਅੰਦਰ ਦਰਬਾਰ ਸਾਹਿਬ ਦੇ ਦਰਸ਼ਨ ਕਰੋ ਜੀ। ਬਾਬਾ ਜੋਧ ਸਿੰਘ ਜੀ ਰਾਮਗੜੀਆ, ਉਹਨਾਂ ਦਾ ਜੀ ਇਹ ਸਥਾਨ ਆ ਜੀ, ਯਾਦਗਾਰੀ ਸਥਾਨ। ਵਾਹਿਗੁਰੂ ਸਤਿਨਾਮ। ਨਿਸ਼ਾਨ ਸਾਹਿਬ ਮੱਥਾ ਟੇਕੋ ਜੀ। ਤੇ ਦੇਖੋ ਬਾਹਰ ਬੱਦਲ ਦਾ ਮਾਹੌਲ ਹੋਇਆ ਜੀ ਪੂਰਾ, ਤੇ ਬਹੁਤ ਸੋਹਣਾ ਸਾਡਾ ਮੱਥਾ ਟੇਕਿਆ ਗਿਆ ਅੱਜ। ਸਾਰੀ ਦਿਹਾੜੀ ਮੀਂਹ ਨਹੀਂ ਪਿਆ ਤੇ ਹੁਣ ਲੱਗਦਾ ਸ਼ਾਮ ਨੂੰ ਅਸੀਂ ਮੱਥੇ ਟੇਕ ਲਏ ਸਾਰੇ ਪਾਸੇ। ਦਰਬਾਰ ਸਾਹਿਬ ਜਾਣਾ ਇਸ ਤੋਂ ਬਾਅਦ, ਤੇ ਮੀਂਹ ਨਾ ਹੀ ਆਵੇ ਤਾਂ ਵਧੀਆ ਜੀ। ਵਾਹਿਗੁਰੂ ਸਤਿਨਾਮ ਵਾਹਿਗੁਰੂ। ਸ਼ਾਮਾਂ ਪੈ ਗਈਆਂ ਤੇ ਹੁਣ ਆਪਾਂ ਚੱਲੇ ਆ ਨਿਆਣਿਆਂ ਦੇ ਨਾਲ ਹਰਿਮੰਦਰ ਸਾਹਿਬ ਦਰਬਾਰ ਸਾਹਿਬ, ਤੇ ਉੱਥੇ ਜਾ ਕੇ ਤੁਹਾਨੂੰ ਦਰਸ਼ਨ ਕਰਾਉਣੇ ਆ ਜੀ ਬਾਬਾ ਜੀ ਉਹਨਾਂ ਦੇ। ਸਾਡੇ ਨਾਲ ਜੁੜੇ ਰਹੋ।
Merry Christmas.
ਘਰ ਦਾ ਖਾਂਦੇ ਆ ਨਾ, ਸਭ ਤੋਂ ਵਧੀਆ, ਬੱਚਿਆਂ ਲਈ ਵੀ, ਹੈਲਥ ਲਈ ਵੀ ਵਧੀਆ ਹਨਾ, ਸਾਰਾ ਕੁਝ ਵਧੀਆ।
ਪੀਓ ਪੈਪਸੀ, ਚਲਾਓ ਟੈਕਸੀ, ਪੀਓ ਲਿਮਕਾ, ਮਾਰੋ ਠੁਮਕਾ, ਪੀਓ ਮਾਜ਼ਾ, ਥੋੜਾ ਠੰਡਾ, ਪੀਓ ਦੂਧ, ਬਣਾ ਬੂਥ।
ਐਵੇਂ ਦੁੱਧ ਪੀ ਕੇ ਭੂਤ ਬਣ
ਹਾਂ, ਫਿਰ ਹੈਗਾ ਹੀ ਆ।
ਭੂਤ ਬਣ ਗਿਆ ਤੂੰ।
ਤੂੰ ਤਾਂ ਦੁੱਧ ਪੀਂਦਾ ਹੀ ਨਹੀਂ ਓਏ। ਇਹਦੀ ਕੰਪਲੇਨ ਆਈ ਆ, ਇਹ ਦੁੱਧ ਨਹੀਂ ਪੀਂਦੀ।
ਮੈਂ ਤਾਂ ਦੁੱਧ ਪੀਣਾ।
ਅੱਛਾ,
ਮੈਂ ਤੋਂ ਵੀ ਕੰਪਲੇਂਟ ਸੁਣੋ ਤਨਵੀਰ ਦੀ, ਇਹਨੂੰ ਟੀਟ ਨਹੀਂ ਕਰਦੇ ਸਾਡੇ।
ਇਹ ਨਹੀਂ ਪੀਂਦੀ, ਇਹ ਨਹੀਂ ਪੀਂਦੀ, ਦੁੱਧ ਨਹੀਂ ਪੀਂਦੀ ਹੈਗੀ।
ਤੂੰ ਨਹੀਂ ਪੀਂਦਾ? ਓ ਕਿੱਡੀ ਗਲਤ ਗੱਲ ਆ ਪੁੱਤ।
ਦੁੱਧ ਪੀਆ ਕਰ।
ਇਹ ਹੈ ਜੀ ਗੁਰਦੁਆਰਾ ਸਾਹਿਬ ਬਾਬਾ ਅਟਲ ਰਾਏ ਜੀ, ਤੇ ਇੱਥੇ ਜੋੜਾ ਘਰ ਉਧਰ, ਤੇ ਇੱਧਰ ਲੰਗਰ ਲੱਗਾ ਜੀ, ਦੁੱਧ ਦਾ ਲੰਗਰ ਲੱਗਾ ਜੀ। ਚਲੋ ਜੀ ਆ ਚੱਲੀਏ ਅੱਗੇ। ਚਲੋ ਅੰਦਰ ਐਂਟਰੈਂਸ ਕਰ ਰਹੇ ਹਾਂ ਜੀ ਹਰਿਮੰਦਰ ਸਾਹਿਬ ਵੱਲ ਨੂੰ ਬਾਬਾ ਅਟਲ ਰਾਏ ਗੁਰਦੁਆਰਾ ਜੀ ਤੋਂ, ਤੇ ਇੱਧਰ ਦੀ ਸਾਹਮਣੇ ਦੇਖ ਸਕਦੇ ਆ। ਦੇਖੋ ਜੀ ਜੋੜਾ ਘਰ ਕਿੰਨਾ ਸੋਹਣਾ ਤਰੀਕੇ ਨਾਲ ਬਣਿਆ। ਇੱਥੇ ਹੁਣ ਅਸੀਂ ਜੋੜੇ ਜਮ੍ਹਾਂ ਕਰਾਵਾਂਗੇ ਜੀ ਆਪਣੇ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਜਪਦੇ ਜਪਦੇ ਜਾਓ ਜੀ। ਬਹੁਤ ਵਧੀਆ ਇੱਥੇ ਅੱਜ ਮਾਹੌਲ ਆ ਜੀ। ਵਾਹਿਗੁਰੂ। ਕੋਸਾ ਕੋਸਾ ਪਾਣੀ ਚਰਨਾਂ ਨੂੰ। ਮੱਥਾ ਟੇਕੋ ਜੀ, ਦਰਸ਼ਨ ਕਰੋ ਧੰਨ ਗੁਰੂ ਰਾਮਦਾਸ ਸਾਹਿਬ ਜੀ ਦੇ ਦਰਬਾਰ ਦੇ। ਵਾਹਿਗੁਰੂ ਸਤਿਨਾਮ ਸ਼੍ਰੀ ਵਾਹਿਗੁਰੂ ਜੀ ਵਾਹਿਗੁਰੂ। ਇਸ ਸਥਾਨ ਤੇ ਗੁਰੂ ਰਾਮਦਾਸ ਜੀ ਨੇ ਜੀ ਬੈਠ ਕੇ ਸੇਵਾ ਕਰਵਾਈ ਸਰੋਵਰ ਦੀ ਜੀ, ਐਂਡ ਆਪਣਾ ਨਿਉ ਰਖਾਈ ਜੀ ਸ਼੍ਰੀ ਹਰਿਮੰਦਰ ਸਾਹਿਬ ਜੀ ਦੀ। ਤੇ ਇੱਥੇ ਤੁਸੀਂ ਦਰਸ਼ਨ ਕਰੋ ਜੀ।
ਵਾਹਿਗੁਰੂ ਸੱਚੇ ਪਾਤਸ਼ਾਹ। ਸੰਗਤ ਇੱਥੇ ਦਰਸ਼ਨ ਕਰਦੀ ਹੈ ਜੀ ਤੇ ਇੱਥੇ ਬਹਿ ਕੇ ਸਾਹਮਣੇ ਤੁਸੀਂ ਦਰਬਾਰ ਸਾਹਿਬ ਜੀ ਦਾ ਦ੍ਰਿਸ਼ ਦੇਖ ਸਕਦੇ ਆ ਤੇ ਪ੍ਰਮਾਤਮਾ ਦਾ ਸਿਮਰਨ ਕਰ ਸਕਦੇ ਆ। ਵਾਹਿਗੁਰੂ, ਦਰਸ਼ਨ ਕਰੋ ਜੀ। ਗੁਰੂ ਰਾਮਦਾਸ ਜੀ ਇੱਥੇ ਬਿਰਾਜਮਾਨ ਹੋਏ, ਤੁਸੀਂ ਫੀਲ ਕਰ ਸਕਦੇ ਹੋ ਜੀ। ਸਤਿਨਾਮ ਵਾਹਿਗੁਰੂ। ਹੁਣ ਅਸੀਂ ਪਰਿਕਰਮਾ ਕਰਕੇ ਜੀ, ਹਾਂਜੀ ਸਿਖਾ ਦਿਓ। ਹੁਣ ਅਸੀਂ ਪਰਿਕਰਮਾ ਕਰਕੇ ਜੀ ਸਾਰੀਆਂ ਤੇ ਹਰਮਿੰਦਰ ਸਾਹਿਬ ਦੇ ਅੰਦਰ ਜਾਵਾਂਗੇ। ਹੋਪਫੁਲੀ ਕਿ ਸਾਨੂੰ ਆਰਾਮ ਨਾਲ ਮੱਥਾ ਟੇਕਣ ਨੂੰ ਮਿਲ ਜੇ। ਵੈਸੇ ਸੰਗਤ ਤਾਂ ਥੋੜੀ ਹੈ ਕਿਉਂਕਿ ਮੌਸਮ ਥੋੜਾ ਜਿਹਾ ਗਰਮੀ ਦਾ ਸੀਗਾ, ਸੌਰੀ ਸਰਦੀ ਦਾ ਸੀਗਾ, ਮੀਂਹ ਮੂੰਹ ਵਾਲਾ, ਤੇ ਇਸ ਕਰਕੇ ਸੰਗਤ ਹਿਸਾਬ ਦੀ ਆ। ਤੇ ਬਹੁਤ ਸੋਹਣੇ ਸਾਡੇ ਦਰਸ਼ਨ ਹੋ ਰਹੇ ਜੀ ਅੱਜ ਤੇ ਪ੍ਰਮਾਤਮਾ ਦੀ ਬਹੁਤ ਕਿਰਪਾ ਹੈ। ਬਹੁਤ ਸੋਹਣਾ ਦ੍ਰਿਸ਼ ਹੈ ਜੀ, ਬਹੁਤ ਆਨੰਦ ਆ ਰਿਹਾ। ਵਾਹਿਗੁਰੂ ਵਾਹਿਗੁਰੂ। ਸੰਗਤ ਦੀ ਲਾਈਨ ਤੁਸੀਂ ਦੇਖ ਸਕਦੇ ਹੋ ਜੀ, ਬਾਹਰੋਂ ਲੱਗ ਚੁੱਕੀ ਆ, ਬਹੁਤ ਜ਼ਿਆਦਾ ਲਾਈਨ ਆ ਵੈਸੇ ਤਾਂ। ਤੇ ਦੇਖਦੇ ਆ ਸਾਨੂੰ ਕਦੋਂ ਤੱਕ ਵਾਰੀ ਆਉਂਦੀ ਹੈ। ਆ ਜੂਗੀ ਛੇਤੀ,
ਛੇਤੀ ਆ ਜਾਊਗੀ, ਚੱਲ ਰਹੀ ਹੈ ਤੇ
ਤੇ ਨਾਲ ਬੰਦੇ ਆਏ ਜੀ ਬਾਹਰਲੇ ਵੀ। ਐਸਾ ਸਾਹਿਬ ਜੀ ਦੀ ਚੌਂਕੀ ਆ ਗਈ ਜੀ। ਵਾਹਿਗੁਰੂ ਜੀ, ਕਰੋ ਦਰਸ਼ਨ। ਉੱਪਰ ਸਭ ਤੋਂ ਉੱਪਰਲੀ ਮੰਜ਼ਿਲ ਤੇ ਜੀ। ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਸੱਚੇ ਪਾਤਸ਼ਾਹ, ਚੜ੍ਹਦੀ ਕਲਾ ਬਖਸ਼ਣਾ ਦਾਤਾ ਜੀ। ਵਾਹਿਗੁਰੂ, ਸਭ ਦੇਖਣ ਵਾਲਿਆਂ ਨੂੰ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦਰਸ਼ਨ ਦੇਣ ਵਾਲਿਆਂ ਨੂੰ ਐਸਿਆ ਵਾਹਿਗੁਰੂ ਮਿਹਰ ਕਰਨੀ, ਰਹਿਮਤ ਕਰਨੀ। ਵਾਹਿਗੁਰੂ ਸਤਿਨਾਮ ਵਾਹਿਗੁਰੂ। ਲੰਗਰ ਹਾਲ ਦੀ ਸੇਵਾ ਦੇਖੋ ਜੀ ਕਿੱਦਾਂ ਹੋ ਰਹੀ ਹੈ, ਵਾਹਿਗੁਰੂ, ਐਡੇ ਐਡੇ ਬਰਤਨਾਂ ਦੀ ਸੇਵਾ। ਵਾਹਿਗੁਰੂ। ਲੰਗਰਾਂ ਦੀ ਬਰਤਨਾਂ ਦੀ ਸੇਵਾ ਦੇਖੋ ਜੀ ਕਿੰਨੀ ਸ਼ਰਧਾ ਭਾਵਨਾ ਨਾਲ ਹੋ ਰਹੀ ਹੈ। ਵਾਹਿਗੁਰੂ। ਸੋ ਅੱਜ ਤੁਹਾਨੂੰ ਆਪਾਂ ਦਰਸ਼ਨ ਕਰਾਏ ਜੀ ਗੁਰਦੁਆਰਾ ਸਾਹਿਬ ਜੀ ਦੇ, ਤੇ ਇਹ ਸੀਗਾ ਸਾਡਾ ਅੱਜ ਦਾ ਵਲੌਗ। ਹੋਪ ਕਿ ਤੁਹਾਨੂੰ ਪਸੰਦ ਆਇਆ ਹੋਊਗਾ। ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਲਾਈਕ, ਸ਼ੇਅਰ, ਸਬਸਕ੍ਰਾਈਬ ਵੀ ਕਰ ਦਿਆ ਕਰੋ ਜੀ, ਸ਼ੇਅਰ ਕਰ ਦਿਆ ਕਰੋ ਵੀਡੀਓ ਜੇ ਚੰਗੀ ਲੱਗਦੀ ਹੈ। Thank you very much.
Bye bye bye.
Bye bye bye. Okay.